ਤਾੜੀਆਂ ਮਾਰ ਦਿਓ, ਜੋ ਕੁਝ ਇਹਨਾਂ ਨੇ ਕੀਤਾ, ਜੋ ਇਹਨਾਂ ਨੇ ਦਿੱਤਾ ਹੈ। ਮੈਨੂੰ ਲੱਗਦਾ ਹੈ ਵੀ ਖੇਡ ਜਗਤ ਦੇ ਵਿੱਚ ਤੇ ਨਾਲ ਨਾਲ ਸਾਰੀ ਪੰਜਾਬੀਅਤ ਦੇ ਲਈ ਜੋ ਕੁਝ ਇਹ ਇਨਸਾਨ ਕਰ ਰਿਹਾ ਹੈ ਤੇ ਜੋ ਕਲਮ ਜ਼ਰੀਏ ਦੇ ਰਿਹਾ ਹੈ, ਇਹ ਵੱਡੀਆਂ ਗੱਲਾਂ ਹੈ। ਮੈਂ ਮਾਈਕ ਦੇ ਜ਼ਰੀਏ, ਮੈਨੂੰ ਲੱਗਦਾ ਵੀ ਮੇਰੇ ਕੋਲੇ ਉਹ ਸ਼ਬਦ ਵੀ ਨਹੀਂ ਹੈ ਵੀ ਜਿਨ੍ਹਾਂ ਸ਼ਬਦਾਂ ਦੇ ਨਾਲ ਇਹਨਾਂ ਭਰਾਵਾਂ ਦਾ ਸਤਿਕਾਰ ਕਰ ਸਕੀਏ। ਨਾਲ ਇੱਕ ਉਹ ਚਿਹਰਾ ਆਇਆ ਹੈ ਜਿਹਦੀ ਮੋਡਲਾਂ ਵਰਗੀ ਦਿੱਖ ਹੈ ਔਰ ਇਸ ਇਲਾਕੇ ਲਈ ਬਹੁਤ ਵੱਡੀ ਦੇਣ ਹੈ। ਜਿਮ ਟ੍ਰੇਨਰ ਵਿੱਚ ਵੀ ਬਹੁਤ ਵੱਡਾ ਨਾਂ ਹੈ ਸਾਡੇ ਭਰਾ ਦਾ ਹੈ, ਮਾਨ ਸਨਮਾਨ ਆ। ਲੈ ਵੀ ਭਰਾ, ਤੇਰੀ ਗੱਲ ਤੇ ਉਹ ਹੈ ਵੀ ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਦੇ ਆ। ਮੈਂ ਨਾਂ ਤੇ ਨਹੀਂ ਬੋਲੂੰਗਾ। ਦੋ ਕਦਮ ਚੱਲ ਕੇ ਸਾਡਾ ਭਰਾ ਮੇਰੇ ਵੀਰੋ ਥੋੜ੍ਹਾ ਜਿਹਾ ਅੱਗੇ ਨੂੰ ਆਊਗਾ, ਥੋੜ੍ਹਾ ਜਿਹਾ ਹੋਰ ਨੂੰ ਅੱਗੇ ਆ ਜਾਓ ਜੀ। ਇੱਕ ਵਾਰ ਤਾੜੀਆਂ ਲਾ ਦਿਓ ਜ਼ੋਰਦਾਰ ਵੀ ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਦੇ ਆ। ਭਾਵੇਂ ਗੋਲਡੀ ਹੋਣਾਂ ਦੀ ਗੱਲ ਹੈ, ਭਾਵੇਂ ਸਤਨਾਮ ਹੋਣਾਂ ਦੀ ਗੱਲ ਹੈ, ਇਹਨਾਂ ਨੇ ਪਿਆਰ ਕਮਾਇਆ ਹੈ। ਔਰ ਇੱਧਰ ਕਬੱਡੀ ਵੀ ਬੜੀ ਜ਼ਰੂਰੀ ਹੈ। ਆਹ 2 ਮਿੰਟ ਕਬੱਡੀ ਰੋਕ ਲਓ ਜੀ। ਮਾਈਕ ਤੇ ਸਾਡੇ ਭਰਾ ਸਾਹਿਬ ਪ੍ਰਗੋਟਾ ਜੀ ਆਉਣਗੇ ਔਰ ਫਿਰ ਚਰਨ ਖਾਰੀ ਜੀ, ਇਹਨਾਂ ਦੇ ਬੋਲ, ਕੀਮਤੀ ਬੋਲ ਜਿਹੜੇ ਹੈ ਉਹ ਆਪਾਂ ਸੁਣਾਂਗੇ ਤੇ ਫਿਰ ਕਬੱਡੀ ਜਿਹੜੀ ਉਹ ਸ਼ੁਰੂ ਕਰਾਈ ਜਾਊਗੀ।
ਬਹੁਤ ਬਹੁਤ ਧੰਨਵਾਦ। ਓ ਸ਼ਾਲਾ ਤਾਲੂ ਵਾਲਾ ਲੀਲਾ ਕਿਵੇਂ ਫਿਸਦਾ, ਨਾੜਾਂ ਪਾਟ ਕੇ ਤੇ ਖੂਨ ਕਿਵੇਂ ਰਿਸਦਾ, ਆਰੋ ਚੱਟਣਾ ਸਵਾਦ ਕਿੰਨੇ ਵਿਸਦਾ, ਮਜ਼ਾ ਪੋਟਿਆਂ ਦੇ ਉੱਤੇ ਸੱਪ ਨੂੰ ਲੜਾਉਣ ਦਾ, ਵੇਲਾ ਆ ਗਿਆ ਏ ਖੁੱਡਾਂ ਵਿੱਚ ਹੱਥ ਪਾਉਣ ਦਾ। ਓ ਛੱਡ ਦਿੱਤੇ ਹਥਿਆਰ ਨਿੱਕੇ ਸੰਦ ਜੀ, ਅਸਾਂ ਡੱਬਾਂ ਵਿੱਚ ਰੱਖਣੇ ਨੇ ਬੰਬ ਜੀ। ਤੋਪਾਂ ਮੋਢਿਆਂ ਤੇ ਲੈਣੀਆਂ ਨੇ ਟੰਗ ਜੀ, ਸਾਡੀ ਹਿੱਕ ਵਿੱਚ ਅਸਲੇ ਦੀ ਪੰਡ ਜੀ। ਸਿਰ ਕੁੱਜੇ 'ਚ ਫਸਾਉਣਾ ਆਕੜੀ ਜੋ ਧੌਣ ਦਾ, ਵੇਲਾ ਆ ਗਿਆ ਏ ਖੁੱਡਾਂ ਵਿੱਚ ਹੱਥ ਪਾਉਣ ਦਾ। ਰਾਹ ਡੱਕ ਕੇ ਖਲੋਣਗੇ ਅਕਾਲੀਏ, ਰਾਵੀ ਲੰਘ ਕੇ ਵਿਖਾਵੇ ਅਬਦਾਲੀਏ। ਜਾਊ ਐਤਕੀਂ ਕੰਧਾਰ ਤੱਕ ਖਾਲੀਏ। ਓ ਮਜ਼ਾ ਪੋਟਿਆਂ ਦੇ ਉੱਤੇ ਸੱਪ ਨੂੰ ਲੜਾਉਣ ਦਾ, ਵੇਲਾ ਆ ਗਿਆ ਏ ਖੁੱਡਾਂ ਵਿੱਚ ਹੱਥ ਪਾਉਣ ਦਾ। ਬਹੁਤ ਬਹੁਤ ਧੰਨਵਾਦ।
ਬਸ 2 ਕੁ ਮਿੰਟ ਹੀ। ਸੋ ਤਹਿ ਦਿਲ ਤੋਂ ਧੰਨਵਾਦ ਬੱਧਨੀ ਖੁਰਦ ਵਾਲਿਓ, ਮੈਂ ਸਾਰੇ ਨਗਰ ਦਾ ਧੰਨਵਾਦ ਕਰਦਾ। ਤੁਸੀਂ ਇੱਥੇ ਆਇਆਂ ਨੂੰ ਇੰਨਾ ਆਦਰ ਮਾਣ ਸਤਿਕਾਰ ਬਖਸ਼ਿਆ, ਤੁਹਾਡੇ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਵੱਡਾ ਭਰਾ ਪਿੰਦਰੀ ਬੱਧਨੀ ਆਸਟ੍ਰੇਲੀਆ, ਭਰਾ ਤੇਰਾ ਤਹਿ ਦਿਲ ਤੋਂ ਧੰਨਵਾਦ। ਆ ਜਾ, ਜਿਉਂਦੇ ਵਸਦੇ ਰਹੋ। ਇਹ ਭਰਾ ਨੇ ਇੱਥੇ ਦਾਸਾਂ ਨੂੰ ਬੁਲਾ ਕੇ ਇੰਨਾ ਆਦਰ ਮਾਣ ਸਤਿਕਾਰ ਬਖਸ਼ਿਆ। ਵੱਡਾ ਭਰਾ ਜ਼ਿੰਦਗੀ ਦਾ ਪਰਮ ਮਿੱਤਰ ਪ੍ਰਦੀਪ ਰੌਂਤਾ, ਜਿਹਦੇ ਨਾਲ ਮੇਰੀ ਹੁਣ ਯਾਰੀ ਪਈ ਆ ਤੇ ਭਰਾ ਵੀ ਯਾਰੀ ਨਿਭਾ ਰਿਹਾ ਤੇ ਇਧਰੋਂ ਮਾਝੇ ਵਾਲਾ ਵੀ ਨਿਭਾ ਰਿਹਾ। ਮਾਲਕ ਅੱਗੇ ਅਰਦਾਸ ਆ ਕਿ ਇਦਾਂ ਹੀ ਪਿਆਰ ਬਣਿਆ ਰਵੇ। ਜਿੰਨੇ ਵੀ ਸਤਿਕਾਰਯੋਗ ਮੇਰੇ ਸੱਜਣ ਮੇਰੇ ਨਾਲ ਆ, ਮੈਂ ਹੱਥ ਜੋੜ ਕੇ ਮਾਫੀ ਮੰਗਦਾ, ਮੈਂ ਸਾਰਿਆਂ ਦੇ ਨਾਂ ਨਹੀਂ ਜਾਣਦਾ। ਮੇਰੇ ਵਾਸਤੇ ਤੁਸੀਂ ਸਾਰੇ ਹੀ ਸਤਿਕਾਰ ਦੇ ਯੋਗ ਹੋ। ਪਿੰਦਰ ਵੀਰ, ਤੁਸੀਂ ਪਰਦੇਸ ਤੋਂ ਆਏ ਹੋ, ਜਿਉਂਦੇ ਵਸਦੇ ਰਹੋ। ਮੈਂ ਇੱਕ ਗੱਲ ਕਰਦਾ ਹੋਣਾ, ਵਤਨੋਂ ਬੈਠੇ ਦੂਰ ਤੇ ਮੋਹ ਪੰਜਾਬ ਨਾਲ ਕਰਦੇ ਆ। ਇਹ ਵਤਨੋਂ ਬੈਠੇ ਦੂਰ ਤੇ ਮੋਹ ਪੰਜਾਬ ਨਾਲ ਕਰਦੇ ਆ। ਕੌਣ ਧਰੂਗਾ ਪੈੜਾਂ ਜਿੱਥੇ ਪਰਦੇਸੀ ਧਰਦੇ ਆ। ਪਰ ਚੇਤੇ ਅਜੇ ਵੀ ਭੁੱਲੇ ਨਹੀਂ ਐ ਖੂਹ ਦੀਆਂ ਟਿੰਡਾਂ ਦੇ। ਇਹ ਜਿਉਂਦੇ ਰਹਿਣ ਪਰਦੇਸੀ ਜੋ ਕੱਪ ਕਰਵਾਉਂਦੇ ਪਿੰਡਾਂ ਦੇ। ਇਹ ਜਿਉਂਦੇ ਰਹਿਣ ਪਰਦੇਸੀ ਜੋ ਕੱਪ ਕਰਵਾਉਂਦੇ ਪਿੰਡਾਂ ਦੇ। ਮਾਲਕ ਇਹਨਾਂ ਦੀਆਂ ਲੰਬੀਆਂ ਉਮਰਾਂ ਕਰੇ। ਪਰਦੇਸੀਆਂ ਤੋਂ ਬਿਨਾਂ ਨਾ ਤੇ ਸਾਡੇ ਕਿਸਾਨੀ ਸੰਘਰਸ਼ ਲੜੇ ਜਾ ਸਕਦੇ ਸੀ ਤੇ ਨਾ ਵੱਡੇ ਕਬੱਡੀ ਕੱਪ ਹੋ ਸਕਦੇ ਸੀ। ਇਹ ਜਿੱਥੇ ਇਹਨਾਂ ਪੈੜਾਂ ਧਰਨੀਆਂ, ਉੱਥੇ ਕੋਈ ਧਰ ਨਹੀਂ ਸਕਦਾ। ਮਾਲਕ ਸਾਰੇ ਪਰਦੇਸੀ ਵੀਰਾਂ ਤੇ ਮਿਹਰ ਭਰਿਆ ਹੱਥ ਰੱਖੇ। ਤੇ ਬਾਈ ਪ੍ਰਦੀਪ, ਮੈਂ ਆਂਡੇ ਮੀਟ ਵਾਲੀਆਂ ਦੋ ਕੁ ਲਾਈਨਾਂ ਸਾਂਝੀਆਂ ਕਰਦਾ।